ਸ਼ਿਵ ਸੈਨਾ ਆਗੂ ਸੰਦੀਪ ਥਾਪਰ, ਜਿਸ ਦਾ ਲੰਘੇ ਕੱਲ ਸੋਧਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਨਿਹੰਗ ਫੌਜਾਂ ਉਹਨਾਂ ਦੋ ਨਿਹੰਗ ਸਿੰਘਾਂ ਦੇ ਨਾਲ ਕਿਉਂ ਡਟ ਗਈਆਂ ਨੇ ਕਿ ਜਿਨ੍ਹਾਂ ਨੇ ਹਮਲਾ ਕੀਤਾ? ਲੁਧਿਆਣੇ ਦੇ ਵਿੱਚ ਲੰਘੇ ਕੱਲ ਖੂਨੀ ਕਾਂਡ ਵਾਪਰਿਆ, ਜਿਸ ਕਾਂਡ ਦੇ ਵਿੱਚ ਦੋ ਨਿਹੰਗ ਸਿੰਘ ਇੱਕ ਵਿਅਕਤੀ ਦੇ ਉੱਤੇ ਤਲਵਾਰਾਂ ਦੇ ਨਾਲ ਹਮਲਾ ਕਰਦੇ ਨਜ਼ਰ ਆਏ ਨੇ ਔਰ ਉਹ ਵਿਅਕਤੀ ਸੰਦੀਪ ਥਾਪਰ ਸ਼ਿਵ ਸੈਨਾ ਦਾ ਆਗੂ ਸੀ ਅਤੇ ਉਸ ਦੇ ਨਾਲ ਉਸ ਦੀ ਸਿਕਿਉਰਿਟੀ ਵੀ ਮੌਜੂਦ ਸੀ। ਹੈਰਾਨੀ ਦੀ ਗੱਲ ਹੈ, ਸਿਕਿਉਰਿਟੀ ਸੀ, ਪੁਲਿਸ ਮੁਲਾਜ਼ਮ ਸੀ, ਪਰ ਸਿਕਿਉਰਿਟੀ ਨੇ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਿਕਿਉਰਿਟੀ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਉੱਤੇ ਸ਼ਰੇਆਮ ਹਮਲਾ ਹੁੰਦਾ ਰਿਹਾ। ਖੈਰ, ਪੁਲਿਸ ਵਾਲਾ ਸਾਈਡ ਤੇ ਹੋ ਗਿਆ, ਸਿਕਿਉਰਿਟੀ ਇੱਕ ਸਾਈਡ ਤੇ ਹੋ ਗਈ, ਪਰ ਦੂਜੇ ਪਾਸੇ ਇਸ ਮਾਮਲੇ ਦੀ ਗਹਿਰਾਈ ਦੇ ਵਿੱਚ ਜਾਣਾ ਜ਼ਰੂਰੀ ਹੈ ਕਿ ਨਿਹੰਗ ਫੌਜਾਂ ਕਿਉਂ ਇਸ ਮਾਮਲੇ ਦੇ ਉੱਤੇ ਉਹਨਾਂ ਦੋ ਨਿਹੰਗ ਸਿੰਘਾਂ ਦੀਆਂ ਸਿਫਤਾਂ ਕਰਦੇ ਪਏ ਨੇ, ਕਿਉਂ ਉਹਨਾਂ ਦੋ ਨਿਹੰਗ ਸਿੰਘਾਂ ਦੇ ਬਾਰੇ 'ਚ ਸਹੀ ਬੋਲਦੇ ਪਏ ਨੇ ਨਿਹੰਗ ਫੌਜਾਂ, ਕਿਉਂ ਇਸ ਕਾਂਡ ਨੂੰ ਸਹੀ ਕਰਾਰ ਦਿੱਤਾ ਜਾ ਰਿਹਾ। ਦਰਅਸਲ ਸੰਦੀਪ ਥਾਪਰ ਜਿਹੜਾ ਆ, ਇਹ ਪਹਿਲਾਂ ਵੀ ਸਿੱਖ ਪੰਥ ਦੇ ਖਿਲਾਫ ਬੜੀਆਂ ਗੱਲਾਂ ਕਰਦਾ ਰਿਹਾ। ਨਿਹੰਗ ਸਿੰਘ ਫੌਜਾਂ ਨੂੰ ਇਹ ਰੋਸ ਸੀਗਾ ਕਿ ਇਹ ਵਿਅਕਤੀ ਜਿਹੜਾ ਸੰਦੀਪ ਥਾਪਰ ਹੈ, ਇਹ ਸ਼ਿਵ ਸੈਨਾ ਆਗੂ ਆ ਔਰ ਸਿੱਖ ਪੰਥ ਦੇ ਬਾਰੇ 'ਚ ਬੜੀਆਂ ਗਲਤ ਗੱਲਾਂ ਜਿਹੜਾ ਉਹ ਸੋਸ਼ਲ ਮੀਡੀਆ ਦੇ ਉੱਤੇ ਬੋਲਦਾ ਹੈ, ਸੋਸ਼ਲ ਮੀਡੀਆ ਦੇ ਉੱਤੇ ਬੜੇ ਗਲਤ ਤਰੀਕੇ ਦੇ ਨਾਲ ਉਹਨਾਂ ਚੀਜ਼ਾਂ ਨੂੰ ਰਿਪਰੈਜ਼ੈਂਟ ਕਰਦਾ ਆ। ਇੱਥੋਂ ਤੱਕ ਕਿ ਉੱਨੀ ਸੌ ਚੁਰਾਸੀ ਦੇ ਕਾਂਡ ਨੂੰ ਲੈ ਕੇ ਵੀ, ਘੱਲੂਘਾਰੇ ਨੂੰ ਲੈ ਕੇ ਵੀ ਇਸ ਵਿਅਕਤੀ ਨੇ ਆਪਣੀ ਹੀ ਇੱਕ ਟਿੱਪਣੀ ਕਰ ਦਿੱਤੀ ਸੀ, ਜਿਸ ਦੇ ਵਿੱਚ ਸ਼ਹੀਦ ਸਿੰਘਾਂ ਨੂੰ ਇਸਨੇ ਅੱਤਵਾਦੀ ਕਰਾਰ ਦੇ ਕੇ ਤੇ ਬਹੁਤ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਕੀਤੀਆਂ ਸੀ। ਇਸ ਤੋਂ ਇਲਾਵਾ ਸਿੱਖ ਪੰਥ ਦੇ ਇਤਿਹਾਸ ਬਾਰੇ ਵੀ ਗਲਤ ਗੱਲਾਂ ਇਹ ਕਰਦਾ ਰਿਹਾ ਔਰ ਇਸੇ ਵਾਸਤੇ ਨਿਹੰਗ ਸਿੰਘ ਫੌਜਾਂ ਦਾ ਦਾਅਵਾ ਆ ਕਿ ਇਹ ਸਭ ਕੁਝ ਕੀਤਾ ਗਿਆ ਸੀ। ਹਾਲਾਂਕਿ ਉਸ ਸੀਸੀਟੀਵੀ ਫੁਟੇਜ ਦੇ ਵਿੱਚ ਕੁਝ ਵੱਖਰਾ ਦਿਖ ਰਿਹਾ, ਕਿਉਂਕਿ ਨਿਹੰਗ ਸਿੰਘ ਲੰਘ ਰਹੇ ਹੁੰਦੇ ਨੇ ਤੇ ਉਹਦੀ ਸਕੂਟਰੀ ਜਿਹੜੀ ਆ ਉਹ ਨਿਹੰਗ ਸਿੰਘ ਦੇ ਨਾਲ ਖਹਿ ਜਾਂਦੀ ਹੈ ਔਰ ਉਸ ਤੋਂ ਬਾਅਦ ਇਹ ਸਾਰਾ ਵਿਵਾਦ ਖੜਾ ਹੋ ਜਾਂਦਾ। ਇਹ ਦੋ ਵੱਖ-ਵੱਖ ਗੱਲਾਂ ਚੱਲਦੀਆਂ ਪਈਆਂ ਨੇ, ਅਲੱਗਾ ਅਲੱਗਾ ਟੌਪਿਕਸ ਬਣਦੇ ਪਏ ਨੇ, ਪਰ ਨਿਹੰਗ ਫੌਜਾਂ ਨੇ ਇਸ ਹੋਏ ਕਾਂਡ ਨੂੰ ਸਹੀ ਕਰਾਰ ਦਿੱਤਾ। ਆਖਿਰ ਕਿਉਂ ਸਹੀ ਕਰਾਰ ਦਿੱਤਾ, ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਨਾ ਸਾਡੇ ਬੰਦੇ ਰੌਲਾ ਪਾਉਣਗੇ, ਨਿਹੰਗ ਸਿੰਘ ਨਹੀਂ ਕੁਝ ਕਰਦੇ, ਬਾਣੇ ਪਾਈ ਫਿਰਦੇ ਨੇ, ਐਂ ਕਰਦੇ ਨੇ। ਗੱਲ ਪਤਾ ਕੀ ਹੁੰਦੀ ਆ, ਜਦੋਂ ਸੰਘਰਸ਼ ਹੁੰਦੇ ਨੇ, ਸੰਘਰਸ਼ਾਂ ਦੇ ਵਿੱਚ ਇਹਨਾਂ ਗੁਰੀਲਾ ਵਾਰ 'ਚ ਤਾਂ ਮੌਕਾ ਹੁੰਦਾ ਤੇ ਮੌਕਾ ਜਿਹੜਾ ਸਾਂਭ ਜਾਂਦਾ, ਜਿਹਨੂੰ ਮਿਲਦਾ, ਉਹ ਉਸ ਮੌਕੇ ਤੇ ਕੋਈ ਕਾਰਜ ਕਰ ਜਾਂਦਾ ਵਾ ਤੇ ਫਿਰ ਚੜ੍ਹਦੀ ਕਲਾ ਹੋ ਜਾਂਦੀ ਆ। ਸੋ ਇਸ ਕਰਕੇ ਜਿਹੜੇ ਵੀ ਪੰਥ ਦੇ ਖਿਲਾਫ ਬੋਲਦੇ ਨੇ, ਸ਼ਹੀਦਾਂ ਦੇ ਖਿਲਾਫ ਬੋਲਦੇ ਨੇ, ਉਹ ਸਿੱਖਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਉਹ ਕਹਾਵਤ ਹੈ ਕਿ ਵੀ ਜਿਹੜੀ ਜੀਭ ਆ ਇਹਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ ਹੈ, ਜਿਵੇਂ ਕਿ ਅੱਜ ਹੱਡੀਆਂ ਟੁੱਟੀਆਂ ਨੇ। ਸੋ ਇਸ ਕਰਕੇ ਸਿੱਖ ਪੰਥ ਕਦੀ ਵੀ ਖਾਲਸਾ ਜਿਹੜਾ ਉਹ ਕਿਸੇ ਦੇ ਦਾ ਵਿਰੋਧ ਨਹੀਂ ਕਰਦਾ, ਕਿਸੇ ਦੇ ਨਾਲ ਵੀ, ਕਿਸੇ ਜਾਤ ਪਾਤ ਨਾਲ, ਕਿਸੇ ਧਰਮ ਦੇ ਨਾਲ ਕਦੀ ਵੀ ਕਿਸੇ ਤਰ੍ਹਾਂ ਦਾ ਵਖਰੇਵਾਂ ਨਹੀਂ ਰੱਖਦਾ। ਪਰ ਜਦੋਂ ਪ੍ਰਵੋਕ ਕੀਤਾ ਜਾਂਦਾ ਬਾਰ-ਬਾਰ, ਜਦੋਂ ਹਮਲੇ ਕੀਤੇ ਜਾਂਦੇ ਨੇ ਬਾਰ-ਬਾਰ, ਤੇ ਉਦੋਂ ਫਿਰ ਜਰਦਾ ਵੀ ਨਹੀਂ ਆ, ਤੇ ਫਿਰ ਗੁਰੂ ਦਾ ਜਿਹੜਾ ਹੁਕਮ ਆ ਉਹਨੂੰ ਉਸ ਹੁਕਮ ਤੇ ਉਹ ਪਹਿਰਾ ਦਿੰਦਾ। ਹੁਣ ਇਹਦੇ ਤੇ ਸਾਨੂੰ ਪਤਾ ਬੜੇ ਸਿਆਣਿਆਂ ਨੇ, ਆਪੂ ਬਣੇ ਗਿਆਨੀਆਂ ਨੇ, ਪ੍ਰੋਫੈਸਰਾਂ ਨੇ ਬੜਾ ਗਿਆਨ ਝਾੜਨਾ, ਪਰ ਗੱਲ ਬੜੀ ਸਿੱਧੀ ਤੇ ਸਪਸ਼ਟ ਆ ਵੀ ਜਦੋਂ ਵੀ ਕੋਈ ਸਾਡੇ ਸ਼ਹੀਦਾਂ ਦੇ ਖਿਲਾਫ, ਸਾਡੇ ਇਤਿਹਾਸ, ਸਾਡੀ ਮਰਿਆਦਾ ਦੇ ਖਿਲਾਫ ਬੋਲੂਗਾ ਤੇ ਪ੍ਰਗਟ ਹੋਇਆ ਖਾਲਸਾ ਜਿਹੜਾ ਵਾ ਫਿਰ ਉਹ ਆਪਣਾ ਰੂਪ ਸਮੇਂ-ਸਮੇਂ ਤੇ ਦਿਖਾਉਂਦਾ ਰਹੂਗਾ, ਤੇ ਜਿਵੇਂ ਅੱਜ ਦਿਖਾਇਆ ਗਿਆ ਵਾ, ਗਾਂਹ ਵੀ ਮਹਾਰਾਜ ਨੇ ਕਿਰਪਾ ਕਰਨੀ ਹੈ, ਸੇਵਾਵਾਂ ਲੈਂਦੇ ਰਹਿਣਾ, ਜਿਹਦੇ ਕੋਲ ਵੀ ਲੈਣੀਆਂ ਨੇ ਮਹਾਰਾਜ ਨੇ ਉਹ ਲੈ ਲੈਣੀਆਂ ਨੇ ਸਿਰ ਤੇ ਹੱਥ ਰੱਖ ਕੇ।
Subscribe to One India channel and never miss an update.